ਹਾਂਜੀ, ਆਪਾਂ ਲਿਕੁਇਡ ਬਣਾਉਣਾ ਸ਼ੀਸ਼ੇ ਸਾਫ਼ ਕਰਨੇ। ਆਪਾਂ ਲੈਣੇ ਆਪਾਂ ਇਸ ਤਰ੍ਹਾਂ ਦੀ ਬੋਤਲ ਪੰਪ ਵਾਲੀ ਲੈਣੀ, ਜਿਹਦੇ ਮਗਰ ਇਦਾਂ ਦਾ ਉੱਪਰ ਲੱਗਿਆ ਹੁੰਦਾ ਪੰਪ। ਉਹਦੇ ਲਈ ਆਪਾਂ ਕੀ ਕਰਨਾ, ਪਹਿਲਾਂ ਤੁਸੀਂ ਵਿੱਚ ਹੈਂਡ ਸੈਨੀਟਾਈਜ਼ਰ ਪਾਇਆ ਹੋਇਆ ਹੈ ਵਿਮ ਵਾਲੀ ਬੋਤਲ 'ਚ, ਤੇ ਇਹ ਆਪਾਂ ਥੋੜਾ ਜਿਹਾ ਲੈ ਲੈਣਾ ਹੈਂਡ ਸੈਨੀਟਾਈਜ਼ਰ। ਤੇ ਦੂਜੇ ਨੰਬਰ ਤੇ ਆਪਾਂ ਪਾਉਣੀ ਸਰਫ। ਥੋੜੀ ਆਪਾਂ ਬੋਤਲ ਦੇ ਵਿੱਚ ਪਾ ਲੈਣੀ ਸਰਫ। ਯਾਰ ਨਾ ਥੋੜੀ ਕੱਢਦੀ ਕਿਉਂਕਿ ਮੈਨੂੰ ਡਰ ਆ ਬਾਹਰ ਨਾ ਡੁੱਲ ਜਾਵੇ। ਕਿ ਨਹੀਂ ਕਰਨ?
ਹੂੰ।
ਪੱਟ ਵੱਡੀ ਪੈ ਗਈ ਥੋੜੀ। ਜੇ ਜਿੰਨੇ ਕੁ ਸ਼ੀਸ਼ੇ ਆ ਤੁਸੀਂ ਉਸ ਹਿਸਾਬ ਨਾਲ ਕਰਨਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਪਾਣੀ। ਮੈਂ ਇੱਥੇ ਇੱਕ ਹਨਾ ਕੱਪ ਪਾਣੀ ਦਾ ਲਿਆ ਹੈ ਤੇ ਇਹਨੂੰ ਆਪਾਂ ਸਾਰੇ ਨੂੰ ਢੱਕਣ ਲਾ ਕੇ ਕਰ ਦੇਣਾ ਬੰਦ। ਦੋ ਚੀਜ਼ਾਂ ਹੀ ਆਪਾਂ ਪਾਈਆਂ ਏ। ਸਵਾਰ ਕੇ ਇਹਨੂੰ ਹਿਲਾ ਲੈਣਾ ਤਾਂ ਕਿ ਸਰਫ ਤੇ ਜਿਹੜਾ ਆਪਣਾ ਦੂਜਾ ਲਿਕੁਇਡ ਸਾਰਾ ਸੈਨੀਟਾਈਜ਼ਰ ਦਾ ਜਿਹੜਾ ਸਾਰਾ ਮਿਕਸ ਹੋ ਜੇ। ਇਹ ਆਪਣਾ ਬਣ ਕੇ ਤਿਆਰ ਆ ਮਿਸ਼ਰਨ। ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਅਪਲਾਈ ਕਰਨਾ ਇਹਨੂੰ। ਹਾਂਜੀ, ਤੁਸੀਂ ਦੇਖ ਸਕਦੇ ਹੋ ਸ਼ੀਸ਼ਾ ਕਰਨ ਨੇੜੇ ਕਰਕੇ ਦਿਖਾ ਦਿਓ ਕਿੰਨਾ ਗੰਦਾ ਹੋਇਆ ਪਿਆ ਏ, ਦੇਖੋ।
ਦਿਖਦੇ ਹੀ ਹੋਣਾ।
ਤੇ ਆਪਾਂ ਪਹਿਲਾਂ ਇੱਕ ਕੱਪੜਾ ਲੈ ਲੈਣਾ, ਕੱਪੜਿਆਂ ਸਾਰੇ ਸ਼ੀਸ਼ੇ ਨੂੰ ਪੂੰਝ ਲੈਣਾ ਸਵਾਰ ਕੇ। ਇਹ ਆਪਣੇ ਕਿਚਨ ਦਾ ਡੋਰ ਹੈ ਤੇ ਮੱਖੀਆਂ ਮੱਖੀਆਂ। ਹੁਣ ਆਪਾਂ ਕਰਨਾ ਜਿਹੜੀ ਸਪਰੇਅ ਬਣਾਈ ਆ, ਇਹ ਸਪਰੇਅ ਮਾਰਨੀ ਇਸ ਦੇ ਉੱਪਰ। ਹਾਂਜੀ, ਹੁਣ ਆਪਾਂ ਕੀ ਕਰਨਾ, ਸਪਰੇਅ ਮਾਰਨੀ ਆ ਏਦਾਂ ਸਾਰੇ। ਬਗੈਰ ਪਾਣੀ ਤੋਂ ਆਪਾਂ ਸਾਫ਼ ਕਰਾਂਗੇ, ਯਾਨੀ ਕਿ ਇਸੇ ਸਪਰੇਅ ਨਾਲ ਹੀ, ਆਪਾਂ ਨੂੰ ਕਿਸੇ ਪਾਣੀ ਦੀ ਹੋਰ ਕਾਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ। ਤੇ ਆਪਾਂ ਹੁਣ ਆਹ ਕੱਪੜੇ ਨਾਲ ਸਾਰਿਆਂ ਨੂੰ ਸਾਫ਼ ਕਰਨਾ ਇਹਨੂੰ, ਜਿਹੜੇ ਦਾਗ ਆ ਸਾਰੇ ਲਹਿਣਗੇ ਅੰਦਰੋਂ ਬਾਹਰੋਂ। ਪਹਿਲਾਂ ਆਪਾਂ ਬਾਹਰ, ਹਾਂਜੀ, ਫਿਰ ਅੰਦਰ।
ਬਾਹਰਲੇ ਬਾਹਰਲੇ ਪਾਸੇ ਸਾਰੇ ਲਹਿ ਜਾਣੇ ਆ। ਦੇਖਦਾ ਵਾ ਤੁਹਾਨੂੰ ਹੁਣ ਹੀ ਫਰਕ ਪਤਾ ਲੱਗੀ ਜਾਂਦਾ।
ਹਾਂਜੀ ਪੁੱਤ, ਇਹ ਫਿਰ ਇਦਾਂ ਸਾਫ਼ ਹੋ ਜਾਂਦੇ ਆ ਨਾ। ਪਾਣੀ ਨਾਲ ਧੋਣ ਨਾਲ ਜਿਹੜਾ ਸ਼ੀਸ਼ਾ ਜ਼ਿਆਦਾ ਖਰਾਬ ਹੋ ਜਾਂਦਾ ਏ। ਦੇਖੋ ਤੁਸੀਂ ਪਹਿਲਾਂ ਬਾਹਰਲੇ ਪਾਸੇ ਦੇਖੋ, ਬਿਲਕੁਲ ਕਲੀਨ ਹੋ ਗਏ ਨਾ, ਅੰਦਰਲੇ ਪਾਸੇ ਵਾਲੇ ਦਾਗ ਦੀਂਹਦੇ ਆ, ਹਨਾ ਕਰਨ?
ਹਾਂਜੀ।
ਦੇਖ ਸਕਦੇ ਹੋ ਬਾਹਰਲੇ ਪਾਸੇ ਆਪਾਂ ਕਿੱਦਾਂ ਸਾਫ਼ ਕਰਤਾ ਤੇ ਇਹ ਅੰਦਰਲੇ ਪਾਸੇ ਜਿਹੜਾ ਬਾਕੀ ਤੁਹਾਨੂੰ ਅੰਦਰਲੇ ਪਾਸੇ ਸਾਫ਼ ਕਰਕੇ ਦਿਖਾਉਂਦੇ ਆ। ਹਾਂਜੀ, ਅੰਦਰਲੇ ਪਾਸੇ ਵੀ ਕੇਰਾਂ ਕੱਪੜੇ ਨਾਲ ਆਪਾਂ ਇਸ ਤਰ੍ਹਾਂ ਸਾਫ਼ ਕਰ ਲਾਂਗੇ ਤਾਂ ਕਿ ਜਿਹੜੀ ਮਿੱਟੀ ਵਗੈਰਾ ਲੱਗੀ ਉਹ ਲਹਿ ਜਾਵੇ। ਤੇ ਹੁਣ ਆਪਾਂ ਫਿਰ ਇੱਧਰ ਵੀ ਉਵੇਂ ਸਪਰੇਅ ਮਾਰਾਂਗੇ।
ਫਿਰ ਦੇਖੋ ਸ਼ੀਸ਼ਾ ਚਮਕਦਾ। ਹੁਣ ਆਪਾਂ ਇਸੇ ਕੱਪੜੇ ਨਾਲ ਇੱਥੋਂ ਸਾਫ਼ ਕਰਾਂਗੇ, ਤੁਸੀਂ ਦੇਖ ਸਕਦੇ ਹੋ।
ਲਓ ਜੀ,
ਦੇਖੋ, ਪਤਾ ਲੱਗਦਾ ਨਾ? ਦੇਖੋ, ਸਾਫ਼ ਹੁੰਦਾ ਸ਼ੀਸ਼ਾ। ਦੇਖੋ,
ਲਓ ਜੀ,
ਸ਼ੀਸ਼ਾ ਪੂਰਾ ਐਨ ਚਮਕਣ ਲੱਗ ਗਿਆ। ਹਾਂਜੀ, ਆਪਾਂ ਇਸ ਤੋਂ ਅੰਦਰੋਂ ਤਾਂ ਜਮਾ ਕਲੀਨ ਕਰਤਾ, ਜਿਹੜੇ ਮਾੜੇ ਮੋਟੇ ਦਾਗ ਹੁਣ ਬਾਹਰ ਦੀਂਦੇ, ਜਿਹੜੇ ਆਪਾਂ ਸਾਫ਼ ਕੀਤੇ ਉਹ ਤੁਹਾਨੂੰ ਫਿਰ ਸਾਫ਼ ਕਰਕੇ ਦਿਖਾਉਂਦੇ ਆ। ਲਓ ਜੀ,
ਸ਼ੀਸ਼ਾ ਹੋ ਗਿਆ ਜਮਾਂ ਸਾਫ।
ਦੇਖੋ ਸ਼ੀਸ਼ਾ ਪੂਰਾ ਕਲੀਨ ਹੋ ਗਿਆ। ਪਹਿਲਾਂ ਵਾਲੇ ਸ਼ੀਸ਼ੇ ਤੇ ਹੁਣ ਦੇ ਸ਼ੀਸ਼ੇ ਦਾ ਫਰਕ ਦੇਖੋ, ਹੋ ਗਿਆ ਨਾ ਕਲੀਨ। ਇਸ ਤਰੀਕੇ ਤੁਸੀਂ ਮਿਸ਼ਰਣ ਬਣਾ ਕੇ ਘਰ ਵਿੱਚ ਹੈ ਨਾ, ਆਪਣਾ ਜਿਹੜਾ ਕੱਚ ਦੇ ਸ਼ੀਸ਼ੇ ਆ ਲੱਗੇ ਹੋਏ ਘਰਾਂ ਵਿੱਚ, ਉਹ ਸਾਰੇ ਸਾਫ਼ ਕਰ ਸਕਦੇ ਹੋ। ਮਿਨਰਲ ਮਿਨਰਲ ਕਹਿੰਦੇ ਆ ਨਾ, ਸਾਰੇ ਸਾਫ਼ ਕਰ ਸਕਦੇ ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ।
ਹੂੰ।
ਬਹੁਤ ਹੀ ਵਧੀਆ ਤੇ ਕੰਮ ਦੀ ਚ ਨਾ ਜ਼ਿਆਦਾ ਪਾਣੀ ਦੀ ਲੋੜ ਆ, ਫਿਰ ਜ਼ਿਆਦਾ ਪਾਣੀ ਪਾਓਗੇ ਸ਼ੀਸ਼ੇ ਦਾਗ ਪਰ ਸ਼ੀਸ਼ੇ ਜ਼ਿਆਦਾ ਖਰਾਬ ਹੋ ਜਾਣਗੇ। ਇਸ ਤਰੀਕੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ 'ਚ। Bye bye.